ਘਰ ਦੀ ਗਰੀਬੀ ਤੋਂ ਤੰਗ ਆ ਕੇ ਦੂਜੇ ਮੁਲਕਾਂ ਦਾ ਰਾਹ ਫੜਨ ਵਾਲੇ ਨੌਜਵਾਨਾਂ ਦੀ ਤਰਾਸਦੀ ਤੋਂ ਹਰ ਕੋਈ ਜਾਣੂ ਹੈ। ਘਰ ਦੀ ਆਰਥਿਕ ਮੰਦਹਾਲੀ ਦੇਖਦੇ ਹੋਏ ਇਹ ਨੌਜਵਾਨ Saudi Arab ਗਏ ਸਨ। Saudi Arab 'ਚ ਫਸੇ 26 ਨੌਜਵਾਨਾਂ ਵਿੱਚੋਂ 23 ਪੰਜਾਬ ਦੇ ਵਸਨੀਕ ਨੇ, ਜਦਕਿ 3 ਨੌਜਵਾਨ ਹੋਰ ਰਾਜਾਂ ਨਾਲ ਸੰਬੰਧਿਤ ਨੇ। Saudi Arab ਵਿੱਚ ਫਸੇ ਨੌਜਵਾਨਾਂ ਨੇ ਆਪਣੀ ਹੱਡਬੀਤੀ ਸੁਣਾਈ।
ਉਹਨਾਂ ਨੇ ਸਾਨੂੰ ਕਿਹਾ ਕਿ 35,000 40,000 ਬਣੂਗਾ ਉੱਥੇ ਹੀ। ਉੱਥੇ ਤਾਂ ਜਾ ਕੇ ਜਦੋਂ ਉੱਥੇ ਦੇਖਿਆ ਜੀ, ਕੰਪਨੀਆਂ ਬਹੁਤ ਖਰਾਬ ਸੀ, ਯਾਨੀ ਕਿ 11 ਮਹੀਨੇ ਹੋ ਗਏ ਗਏ ਸਾਨੂੰ ਜੀ। 11 ਮਹੀਨੇ ਵਿੱਚ ਸਿਰਫ ਦੋ ਵਾਰੀ ਸੈਲਰੀ ਦਿੱਤੀ ਉਹਨਾਂ ਨੇ। ਬਾਕੀ ਬਾਅਦ ਚ ਸਭ ਕੁਝ ਮਾਹੌਲ ਖਰਾਬ ਹੋ ਗਿਆ। ਫਿਰ 5-6 ਮਹੀਨੇ ਬਾਅਦ ਅਸੀਂ ਕੰਪਨੀ ਚੋਂ ਅੱਗੇ ਪਿੱਛੇ ਚੱਲ ਗਏ, ਫਿਰ ਦਿਹਾੜੀਆਂ ਲਾਉਣ ਲੱਗ ਪਏ ਜੀ। ਇੱਕ ਦੋ ਵਾਰੀ ਜੇਲ੍ਹ ਵੀ ਕੱਟ ਗਏ ਆ ਜੀ ਉੱਥੇ।
ਘਰ ਦੀਆਂ ਮਜਬੂਰੀਆਂ, ਘਰ ਦੇ ਹਾਲਾਤ ਮਾੜੇ ਹੋਣ ਕਰਕੇ ਸੋਚਿਆ ਜਾਂਦਾ ਹੈ ਕਿ ਆਪਾਂ ਘਰਦਿਆਂ ਦੇ ਮਾਂ ਪਿਓ ਦਾ ਆਪਣਾ ਹੱਥ ਵੰਡਾ ਸਕੀਏ, ਆਪਣੇ ਕਰਜ਼ੇ ਜਿਹੜੇ ਆ ਲਾਹ ਸਕੀਏ, ਪਰ ਇਹਨਾਂ ਟਰੈਵਲ ਏਜੰਟ ਜਿਹੜੇ ਆ ਉਹ ਸਾਨੂੰ ਲੁੱਟ ਕੇ ਲਾਹੁਣ ਦੀ ਬਜਾਏ ਸਾਨੂੰ ਹੋਰ ਕਰਜ਼ਾਈ ਕਰ ਚੁੱਕਾ, ਜਿਹੜਾ ਕਿ ਅਸੀਂ ਹੱਦ ਤੋਂ ਜ਼ਿਆਦਾ ਮਜਬੂਰ ਹੋ ਗਏ ਹੁਣ, ਤੇ ਜਿਹੜਾ ਵੀ ਉੱਧਰ ਜਾ ਕੇ ਸਾਨੂੰ ਵੇਚਿਆ ਜਾਂਦਾ ਹੈ। ਜਿੱਦਾਂ ਸਮਝ ਲਓ ਕਿ ਕੋਈ ਵੀ ਚੀਜ਼ ਆਪਾਂ ਨੂੰ ਇੱਕ 2 ਸਾਲ ਦਾ, 3 ਸਾਲ ਦਾ ਐਗਰੀਮੈਂਟ ਕਰਾ ਦਿੰਦਾ, ਉਹ ਸਾਨੂੰ ਵੇਚਿਆ ਜਾਂਦਾ ਹੈ।
ਪੰਜਾਬ 'ਚੋਂ ਮਨ ਜਿਹਾ ਅੱਕਿਆ ਪਿਆ ਸੀ ਨਸ਼ਿਆਂ ਕਰਕੇ, ਬਹੁਤ ਜਨਤਾ ਕਰਦੀ ਸੀ, ਨਾਲ ਦੇ ਯਾਰ ਦੋਸਤ ਬਹੁਤ ਕਰਦੇ ਕਰਕੇ ਤੇ ਚਲੇ ਗਏ ਕਿ ਉੱਧਰ ਜਾ ਕੇ ਕੁਛ ਬਣਾਂਗੇ, ਪਰ ਨਹੀਂ ਹੋ ਸਕਿਆ। ਬਹੁਤ ਮਾੜੇ ਹਾਲਾਤ ਦੇ, ਅਸੀਂ ਇੱਕ ਰੂਮ 'ਚ 25 25 26 26 ਦੇ ਮੁੰਡੇ ਰਹਿੰਦੇ ਜੀ। ਬਾਕੀ ਹੋਰ ਵੀ ਜਿਹੜੇ ਰਹਿੰਦੇ, ਸਾਰਿਆਂ ਦਾ ਬੁਰਾ ਹਾਲ ਹੈ ਜੀ। ਨਹੀਂ, ਇਹ ਤਾਂ ਸ਼ਰੇਆਮ ਧੱਕਾ ਹੋ ਰਿਹਾ ਜੀ ਬਹੁਤ ਪੈਸਾ। ਅਸੀਂ 1.5-1.5 ਲੱਖ ਰੁਪਇਆ ਦੇ ਕੇ ਸਾਰੇ ਗਏ ਹਾਂ ਤੇ ਬੰਬੇ ਜਦੋਂ ਗੱਲ ਪਤਾ ਲੱਗੀ, ਉੱਥੇ ਸਿਰਫ 35,000 ਪਹੁੰਚਦਾ, ਬਾਕੀ ਸਾਰੇ ਪੰਜਾਬ ਦੇ ਏਜੰਟ ਖਾਂਦੇ ਨੇ।
ਇਹਨਾਂ ਨੌਜਵਾਨਾਂ ਨੇ ਕਿਹਾ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਸੁਪਨੇ ਲੈ ਕੇ ਉਹਨਾਂ ਨੇ ਘਰ ਛੱਡਿਆ ਸੀ, ਪਰ Saudi Arab ਪਹੁੰਚ ਕੇ ਉਹਨਾਂ ਦੇ ਸਾਰੇ ਸੁਪਨੇ ਟੁੱਟ ਗਏ। ਏਜੰਟਾਂ ਹੱਥੋਂ ਸਤਾਏ ਜਾਣ ਤੇ ਕੰਪਨੀਆਂ ਵੱਲੋਂ ਮਿਹਨਤਾਨਾ ਨਾ ਦਿੱਤੇ ਜਾਣ ਵਰਗੀਆਂ ਅਣਗਿਣਤ ਕਹਾਣੀਆਂ ਲੋਕਾਂ ਨੂੰ ਡਰਾ ਗਈਆਂ। ਨੌਜਵਾਨਾਂ ਨੂੰ ਜਦੋਂ ਕੰਪਨੀ ਵਾਲਿਆਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਤਾਂ ਇਹਨਾਂ ਨੇ ਵਤਨ ਵਾਪਸੀ ਲਈ ਮਦਦ ਵਾਸਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ। ABP Sanjha ਨੇ ਜਦੋਂ ਇਹਨਾਂ ਨੌਜਵਾਨਾਂ ਦੀ ਖਬਰ ਦਿਖਾਈ ਤਾਂ ਸੰਸਦ ਮੈਂਬਰ ਭਗਵੰਤ ਮਾਨ ਇਹਨਾਂ ਦੀ ਮਦਦ ਲਈ ਅੱਗੇ ਆਏ। ਵਿਦੇਸ਼ ਮੰਤਰਾਲੇ ਦੇ ਸਹਿਯੋਗ ਸਦਕਾ ਇਹਨਾਂ ਨੌਜਵਾਨਾਂ ਨੇ ਘਰ ਵਾਪਸੀ ਕੀਤੀ। ਨੌਜਵਾਨਾਂ ਨੇ ਦੱਸਿਆ ਕਿ ਉਹ ਪਿਛਲੇ 9 ਮਹੀਨਿਆਂ ਤੋਂ Saudi Arab ਦੇ ਸ਼ਹਿਰ ਦਮਾਮ ਵਿੱਚ ਫਸੇ ਹੋਏ ਸਨ। ਪਾਸਪੋਰਟ ਨਾ ਹੋਣ ਕਾਰਨ ਉਹ ਵਾਪਸ ਆਉਣ ਤੋਂ ਅਸਮਰੱਥ ਸਨ। ਇਹਨਾਂ ਨੌਜਵਾਨਾਂ ਦਾ ਸਬੰਧ ਅੰਮ੍ਰਿਤਸਰ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ ਤੇ ਖੰਨਾ ਨਾਲ ਹੈ।
ਸੋ ਇਹਦਾ ਮਤਲਬ ਇਹ ਹਿਊਮਨ ਟ੍ਰੈਫਿਕਿੰਗ ਦਾ ਇੱਕ ਮਾਫੀਆ ਜਿਹੜਾ ਉਹ ਵੀ ਹੁਣ ਸਾਹਮਣੇ ਆਊਗਾ। ਸੋ ਇਸੇ ਕਰਕੇ ਜਿਹੜੇ ਟਰੈਵਲ ਏਜੰਟ ਨੇ ਉਹ ਉਹਨਾਂ ਦੀਆਂ ਜਿਹੜੀਆਂ ਹੌਸਲੇ ਵਧੇ ਹੋਏ ਨੇ, ਕਿਉਂਕਿ ਉਹਨਾਂ ਨੂੰ ਸਰਕਾਰਾਂ ਸ਼ਹਿ ਦਿੰਦੀਆਂ। ਚਾਰ ਮੁੰਡੇ ਇਹੋ ਜਿਹੇ ਨੇ ਜਿਨ੍ਹਾਂ ਤੇ ਥੋੜੇ ਜਿਹੇ ਉੱਥੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ। ਸੋ ਅਸੀਂ ਸੰਪਰਕ 'ਚ ਆ ਉਹਨਾਂ ਦੇ, ਉਹ ਕੇਸਾਂ ਨੂੰ ਕਲੀਅਰ ਕਰਾ ਕੇ ਉਹਨਾਂ ਨੂੰ ਵੀ ਜਲਦੀ ਲੈ ਕੇ।